ਕੁਝ ਦਿਨ ਪਹਿਲਾਂ ਆਪਾਂ ਇੱਕ ਦਊਆ ਕੰਪਨੀ ਦੇ ਕੈਮਰੇ ਦੀ ਸਟੋਰੀ ਲਾਈ ਸੀਗੀ, ਜਿਹਦੇ ਵਿੱਚ ਕਿਹਾ ਸੀ ਜਾਂ ਵੀਡੀਓ ਜਲਦੀ ਲੈ ਕੇ ਆਵਾਂਗੇ। ਇਹ ਉਹ ਕੈਮਰੇ ਦੀ ਕੁਆਲਿਟੀ ਆ, ਆਪਾਂ ਫੋਨ ਦੀ ਸਕਰੀਨ ਰਿਕਾਰਡਿੰਗ ਚਲਾਈ ਆ। ਟਾਈਮ ਦੇਖੋ ਤੇ ਇੱਕ ਵੱਜ ਕੇ ਬਾਈ ਮਿੰਟ ਹੋ ਗਏ, ਦਿਨ ਦੇ ਨਹੀਂ, ਇਹ ਰਾਤ ਦੇ ਨੇ। ਸਾਹਮਣੇ ਤੁਸੀਂ ਲਾਈਟਾਂ ਚੱਲਦੀਆਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਰਾਤ ਦੇ ਇੱਕ ਵੱਜ ਕੇ ਬਾਈ ਮਿੰਟ ਹੋਏ ਨੇ। ਇਹ ਲਾਈਵ ਚੱਲ ਰਿਹਾ ਜੀ। ਤੇ ਅੱਗੇ ਮੈਂ ਤੁਹਾਨੂੰ ਆਪਣਾ ਇੱਕ ਘਰ ਦੇ ਦੂਜਾ ਕੈਮਰਾ ਲਾਇਆ ਸੀ, ਆਪਾਂ ਤੁਹਾਨੂੰ ਉਹ ਵੀ ਚੈੱਕ ਕਰਾਉਣੇ ਆ। ਇਹ ਆਪਣੇ ਨਾਰਮਲ ਕੈਮਰਾ ਲੱਗਿਆ ਹੋਇਆ ਜੀ, ਇਹ ਉਸ ਦੀ ਕੁਆਲਿਟੀ ਆ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਚਾਰ ਐਮ ਪੀ ਦੀ ਕੁਆਲਿਟੀ ਆ। ਇਹ ਯੂ ਐਨ ਵੀ ਦੇ ਓਵਲ ਦੀ ਤਰ੍ਹਾਂ ਇਹਨਾਂ ਨੇ ਕੈਮਰਾ ਕੱਢਿਆ ਤੇ ਜਿੱਥੇ ਲੱਗਿਆ ਹੋਇਆ ਉੱਥੇ ਕੋਈ ਵੀ ਲਾਈਟ ਵਗੈਰਾ ਨਹੀਂ ਚੱਲ ਰਹੀ। ਸਾਹਮਣੇ ਲਾਈਟ ਚੱਲ ਰਹੀ ਆ, ਉਹ ਵੀ ਕਾਫੀ ਦੂਰ ਦੂਸਰੇ ਘਰੇ ਲੱਗ ਚੱਲ ਰਹੀ ਆ, ਵਿਚਾਲੇ ਆਪਣੀ ਸੜਕ ਆਉਂਦੀ ਆ ਤੇ ਫੇਰ ਇਹ ਲਾਈਟ ਆ। ਤੇ ਦੂਸਰਾ ਕੈਮਰਾ ਜਿੱਥੇ ਆਪਣੀ ਲਾਈਟ ਚੱਲਦੀ ਆ, ਤੁਸੀਂ ਉਹਦੀ ਕੁਆਲਿਟੀ ਦੇਖ ਲਓ ਤੇ ਇਸ ਦੀ ਕੁਆਲਿਟੀ ਦੇਖ ਲਓ। ਇਹ ਚਾਰ ਐਮ ਪੀ ਦੇ ਵਿੱਚ ਦਊਆ ਕੰਪਨੀ ਦਾ ਕੈਮਰਾ, ਨਾ ਕਿ ਯੂ ਐਨ ਵੀ ਦਾ। ਹਾਂ, ਯੂ ਐਨ ਵੀ ਕੰਪਨੀ ਦਾ ਕੈਮਰਾ ਵੀ ਤੁਹਾਨੂੰ ਆਪਾਂ ਪਹਿਲਾਂ ਵੀ ਵੀਡੀਓ 'ਚ ਦਿਖਾਉਂਦੇ ਰਹਿੰਦੇ ਹਾਂ। ਕੈਮਰੇ ਵਧੀਆ ਨੇ, ਨੋ ਡਾਊਟ। ਵੀਡੀਓ ਜਾਣਕਾਰੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਿਓ, ਪੇਜ ਨੂੰ ਫੋਲੋ ਜ਼ਰੂਰ।